ਬਈ ਵੀਡੀਓ ਦੇਖਣ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇਹ 'ਚ ਇੱਕ ਸਰਲਵੇ ਦੋ ਹਜ਼ਾਰ ਸਤਾਰਾਂ ਮਾਡਲ ਕੇ ਐਸ ਕੰਪਨੀ ਦੇ ਰੀਪਰ ਆਇਆ। ਰੀਪਰ ਦੇਖ ਸਕਦੇ ਹੋ, ਸਾਫ ਸੁਥਰੀ ਕੰਡੀਸ਼ਨ ਦਾ ਰੀਪਰ ਆ ਤੇ ਮਾਡਲ ਵੀ ਦਿਖਾ ਸਕਦਾ ਬਈ, ਪਲੇਟ ਪਲੇਟ ਦਿਖਾ ਦੇ। ਦੋ ਹਜ਼ਾਰ ਸਤਾਰਾਂ ਮਾਡਲ ਓਰੀਜਨਲ ਤੇ ਪੱਖੇ ਤੇ ਲਵੇਟਾਂ ਦਾ ਰੀਪਰ ਜਮਾ ਓਕੇ ਆ ਜੀ, ਕੋਈ ਪੱਖੇ ਨਹੀਂ ਭਾਲਦਾ ਤੇ ਵੱਡੇ ਟਾਇਰਾਂ ਦੇ ਵਿੱਚ ਆ ਤੇ ਦੇਖ ਸਕਦੇ ਹੋ ਤੇ ਸਾਫ ਸੁਥਰੀ ਕੰਡੀਸ਼ਨ ਦਾ। ਤੇ ਬਲੇਟਾਂ ਦੇ ਕੁਝ ਪਾਸੇ ਬਦਲ ਜਾਣਗੇ, ਕੁਝ ਬਲੇਟ ਨਵੇਂ ਪੈ ਕੇ ਰੀਪਰ ਚੱਲ ਜੂਗਾ ਜੀ। ਤੇ ਕੋਈ ਜ਼ਿਆਦਾ ਕੰਮ ਵਾਲਾ ਨਹੀਂ ਹੈ, ਨਾ ਫਿੰਗਰਾਂ ਰੀਪਰ ਭਾਲਦਾ ਜੀ। ਤੇ ਕਿਸ ਕਿਸਾਨ ਭਰਾ ਨੇ ਇਹ ਰੀਪਰ ਖਰੀਦਣਾ ਹੋਵੇ ਤੇ ਇਹਦਾ ਰੇਟ ਦੀ ਗੱਲ ਕਰੀਏ ਆਪਾਂ, ਇਹਦਾ ਰੇਟ ਇੱਕ ਇੱਕ ਲੱਖ ਪਚਵੰਜਾ ਹਜ਼ਾਰ ਰੁਪਇਆ ਰੇਟ ਆ ਜੀ। ਬਾਕੀ ਕੋਈ ਥੋੜਾ ਮੋਟਾ ਹੀ ਮਾਨਤਾਨ ਹੋਊਗਾ ਵੀਰੇ, ਇਹ ਨਾ ਹੋਵੇ ਕਿਤੇ ਬਾਈ ਕਹਿ ਲੇ ਕੋਈ ਇੱਕ ਵੀਹ ਲੈ ਲੈ, ਇੱਕ ਤੀਹ ਲੈ ਲੈ, ਵੀਰ ਬਣ ਕੇ ਉਹ ਮੈਨੂੰ ਮਤਲਬ ਫੋਨ ਹੀ ਨਾ ਕਰੇ ਇੱਕ ਵੀਹ ਤੀਹ ਵਾਲਾ ਤਾਂ। ਤੇ ਬਾਕੀ ਆਪਣਾ ਸਤਾਰਾਂ ਤੋਂ ਲੈ ਕੇ ਪੱਚੀ ਤਰੀਕ ਤੱਕ ਆਪਣਾ ਡਿਸਕਾਊਂਟ ਚੱਲਦਾ ਰੀਪਰਾਂ ਤੇ, ਤੇ ਪੰਜਾਹ ਕਿਲੋ ਸੱਠ ਕਿਲੋਮੀਟਰ ਤੱਕ ਆਪਾਂ ਰੀਪਰ ਫ੍ਰੀ ਛੱਡ ਕੇ ਆਉਣੇ ਜੀ, ਕੋਈ ਕਿਸੇ ਤੋਂ ਪੈਸਾ ਨਹੀਂ ਲਿੱਤਾ ਜਾਊਗਾ ਜੀ। ਤੇ ਬਾਕੀ ਆਪਣੇ ਇੰਸਟਾਗ੍ਰਾਮ ਨੂੰ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰੋ ਜੀ। ਧੰਨਵਾਦ ਜੀ।